ਤੁਸੀਂ ਦੇਖ ਰਹੇ ਜੀ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਪੰਜਾਬ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਹੜ੍ਹ ਵਰਗੀ ਸਥਿਤੀ ਬਣ ਚੁੱਕੀ ਹੈ, ਜਿਸ ਦੇ ਕਾਰਨ ਇੱਕ ਪਾਸੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ ਤੇ ਦੂਜੇ ਪਾਸੇ ਲੋਕਾਂ ਦੇ ਘਰ ਪਾਣੀ ਦੀ ਮਾਰ ਹੇਠ ਆ ਰਹੇ ਨੇ। ਲੋਕ ਆਪਣੇ ਘਰ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਇਸ ਬਾਰਿਸ਼ ਦੇ ਪਾਣੀ ਤੋਂ ਲੋਕ ਤ੍ਰੈਸ ਤ੍ਰੈਸ ਕਰ ਰਹੇ ਨੇ, ਜਿਸ ਦਾ ਤਾਜ਼ਾ ਮਾਮਲਾ ਖੇਮਕਰਨ ਦੇ ਪਿੰਡ ਵਲਟੋਹਾ ਤੋਂ ਸਾਹਮਣੇ ਆਇਆ, ਜਿਸ 'ਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗੀ ਹੈ ਤੇ ਪਰਿਵਾਰ ਘਰੋਂ ਬੇਘਰ ਹੋ ਗਿਆ ਹੈ। ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ। ਜਿਸ ਸੰਬੰਧੀ ਜਦ Max 24 Punjab ਨਿਊਜ਼ ਚੈਨਲ ਦੇ ਪੱਤਰਕਾਰ ਦਵਿੰਦਰ ਸਹੋਤਾ ਨੇ ਜਦ ਗਰੀਬ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਜਾਣਦੇ ਹਾਂ ਉਹਨਾਂ ਦੇ ਕੋਲੋਂ।
ਪਿੰਡ ਜੋ ਵਲਟੋਹਾ ਹੈ ਉੱਥੇ ਪਹੁੰਚੇ ਆ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦਾ ਜਿਹੜਾ ਕੋਠਾ ਹੈ ਜੋ ਬਾਲੇ ਤੇ ਟਾਈਲਾਂ ਦਾ ਬਣਿਆ ਹੋਇਆ, ਅੱਜ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਜਿਹੜਾ ਡਿੱਗ ਪਿਆ ਹੈ। ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਗਰੀਬ ਦੇ ਸਿਰ ਤੋਂ ਛੱਤ ਉੱਠਦੀ ਹੈ, ਇੱਕ ਮਾਂ ਪਿਓ ਦੇ ਸਾਇਆ ਉੱਠਣ ਵਰਗੀ ਹੁੰਦੀ ਆ। ਤੇ ਉਹ ਸਾਡੇ ਨਾਲ ਉਹ ਮੌਜੂਦ ਆ, ਆਓ ਕਰਦੇ ਇਹਨਾਂ ਦੇ ਨਾਲ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਰਜਿੰਦਰ ਕੁਮਾਰ ਜੀ।
ਤੇ ਇਹ ਕਦੋਂ ਤੁਹਾਡੀ ਜਿਹੜੀ ਛੱਤ ਡਿੱਗੀ ਹੈ?
ਇਹ ਸਵੇਰੇ ਡਿੱਗੀ, ਸਵੇਰੇ।
ਅੱਛਾ, ਸਵੇਰੇ ਕਿੰਨੇ ਕੁ ਵਜੇ?
ਸਵੇਰੇ 8 ਕੁ ਵਜੇ ਡਿੱਗ ਪਈ ਹੈ।
ਤੇ ਕੀ ਤੁਸੀਂ ਅੱਜ ਤੱਕ ਕੋਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਕੋਈ ਦਰਖਾਸਤ ਦਿੱਤੀ ਸੀ ਵੀ ਸਾਡੀ ਜਿਹੜੀ ਬਾਲਿਆਂ ਦੀ ਛੱਤ ਹੈ, ਇਹਦਾ ਲੈਂਟਰ ਪਾਇਆ ਜਾਵੇ?
ਹਾਂਜੀ, ਦਿੱਤੀ ਸੀ ਜੀ।
ਤੇ ਕੀ ਉਹਦੇ ਪੈਸੇ ਅੱਜ ਤੱਕ ਮਿਲੇ ਕਿ ਨਹੀਂ ਮਿਲੇ?
ਨਹੀਂ, ਅਜੇ ਕੋਈ ਨਹੀਂ ਆਏ।
ਤੇ ਤੁਸੀਂ ਕਿਸੇ ਨੂੰ ਜਿਹੜਾ ਸੂਚਿਤ ਕੀਤਾ ਕਿ ਸਾਡਾ ਕੋਠਾ ਡਿੱਗਾ, ਕਿਸੇ ਸਰਕਾਰੀ ਅਧਿਕਾਰੀ ਨੂੰ?
ਹਾਂਜੀ, ਸਰਪੰਚ ਸਾਹਿਬ ਵੱਲ ਗਏ ਹਾਂ, ਉਹ ਕਹਿੰਦਾ ਕੀ ਕਰੀਏ।
ਅੱਛਾ, ਕੀ ਉਹ ਕਹਿੰਦੇ ਕਿ ਕੀ ਕਰੀਏ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਕਿ ਤੁਹਾਡੀ ਛੱਤ ਦੁਬਾਰਾ ਬਣਨੀ ਚਾਹੀਦੀ?
ਹਾਂਜੀ, ਦੁਬਾਰਾ ਛੱਤ ਬਣ ਜੇ, ਕਮਰਾ ਰਹਿਣ ਯੋਗ ਬਣ ਜੇ।
ਤੇ ਮੈਂ ਸੁਣਿਆ ਕਿ ਤੁਸੀਂ ਲੱਤੋਂ ਵੀ ਆਰੀ ਹੋ।
ਹਾਂਜੀ।
ਤੇ ਫਿਰ ਰੋਟੀ ਪਾਣੀ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਉਹ ਦਿਹਾੜੀ ਦਾ ਇੱਦਾਂ ਜਾਈਦਾ, ਦਿਹਾੜੀ ਦਾ ਕਰੀਦਾ।
ਤੇ ਕਿੰਨੇ ਬੱਚੇ ਤੁਹਾਡੇ?
ਇੱਕ ਕੁੜੀ, ਇੱਕ ਮੁੰਡਾ ਹੈ।
ਅੱਛਾ, ਉਹ ਪੜ੍ਹਦੇ ਆ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਆ?
ਮੁੰਡਾ 10ਵੀਂ 'ਚ ਪੜ੍ਹਦਾ, ਗੁੜੀਆ 12ਵੀਂ 'ਚ ਪੜ੍ਹਦੀ।
ਅੱਛਾ।
ਹਾਂਜੀ।
ਹਾਂਜੀ, ਇਹ ਰਜਿੰਦਰ ਕੁਮਾਰ ਜੀ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਇਹਨਾਂ ਦੇ ਦੋ ਬੱਚੇ ਆ, ਇੱਕ ਬੇਟੀ ਹੈ, ਇੱਕ ਬੇਟਾ ਹੈ, ਜਿਹੜੇ ਕਿ ਸਰਕਾਰੀ ਸਕੂਲ ਵਿੱਚ ਪੜ੍ਹ ਰਹੇ ਆ। ਤੇ ਇਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਜਿਹੜਾ ਮੈਨੂੰ ਜਲਦੀ ਤੋਂ ਜਲਦੀ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਇਹਨਾਂ ਦੇ ਬਾਲਿਆਂ ਦੀ ਛੱਤ, ਟਾਈਲਾਂ ਵਾਲੀ ਛੱਤ ਜਿਹੜੀ ਆ ਉਹ ਬਣ ਸਕੇ ਤੇ ਇਹਨਾਂ ਦਾ ਰਹਿਣ ਬਸੇਰਾ ਜਿਹੜਾ ਫਿਰ ਤੋਂ ਬਣ ਜਾਵੇ। ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ।